ਬਾਈ ਜੇ ਹੁਣ ਇਹ ਗੱਲ ਕਹਿਤੀ ਨਾ ਤੇ ਤੂੰ ਆਪਦਾ ਹਿਸਾਬ ਲਾ ਲਈ, ਮੇਰੇ ਤੋਂ ਇਹ ਜਰ ਨਹੀਂ ਹੁੰਦੀ। ਬਾਈ ਵਾਸਤੇ ਮੇਰਾ ਬਹੁਤ ਪਿਆਰ ਹੈ, ਬਹੁਤ ਰਿਸਪੈਕਟ ਹੈ, ਮੈਂ ਬਾਈ ਨੂੰ ਜਾਨ ਵੀ ਦੇ ਸਕਦਾ। ਬਾਈ ਕਵੇ ਤਾਂ।
ਬਾਈ ਯਾਰ ਸੌਰੀ ਯਾਰ, ਮੇਰੇ ਤੋਂ ਗਲਤ।
ਸੌਰੀ ਛੱਡ ਯਾਰ ਤੂੰ। ਬਾਈ ਬਹੁਤ ਜਿਹਦੇ ਵਾਸਤੇ ਮੇਰੇ ਰੱਬ ਵਰਗਾ ਦਰਜਾ ਬੰਦੇ ਵਾਸਤੇ, ਮੈਂ ਉਹਦੇ ਵਾਸਤੇ ਬਹੁਤ ਕੁਝ ਕਰ ਸਕਦਾ ਬਾਈ ਕਦੇ।
ਬਾਈ ਸੌਰੀ ਯਾਰ, ਗੱਲ ਤਾਂ ਸਮਝ ਯਾਰ, ਇਹ ਕੋਈ ਗਲਤ।
ਬਾਈ ਯਾਰ ਤੂੰ ਰਹਿਣ ਦੇ ਯਾਰ, ਮੈਂ ਮੈਂ ਕੋਈ ਗੱਲ ਨਹੀਂ ਕਰਨੀ, ਠੀਕ ਹੈ?
ਉਹ ਬਾਈ ਯਾਰ ਸੌਰੀ ਸੌਰੀ ਯਾਰ, ਮੇਰੇ ਤੋਂ ਗੱਲ ਤਾਂ ਸੁਣ ਯਾਰ ਬਾਈ, ਮਾੜੇ ਜੇ ਗੱਲ ਤਾਂ ਸੁਣ ਲੈ, ਕੀ ਗੱਲ ਕੀ
ਬਸ ਜੋ ਹਾਂ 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 ਕੀ ਕੀ ਬਾਈ ਯਾਰ ਤੁਸੀਂ ਜਮਾ ਹੀ ਨਹੀਂ ਸਮਝ ਰਹੇ ਯਾਰ।
ਯਾਰ ਮੈਂ
ਜਿਹੜੇ ਇਨਸਾਨ ਦੀ ਪਿੱਛੇ ਮੈਂ ਟੈਟੂ ਬਣਵਾਇਆ ਨਾ, ਜਿਹੜੇ ਇਨਸਾਨ ਦਾ
ਉਹ ਮੈਨੂੰ ਪਤਾ ਨਹੀਂ ਬਾਈ, ਮੈਂ ਤਾਂ ਐਵੇਂ ਕਹਿ ਬੈਠਾ ਯਾਰ ਸ਼ਰਟ ਕਰਕੇ ਵੀ ਆਹ ਕੀ ਐਂ ਕਰਕੇ, ਮੈਨੂੰ ਅੰਦਰ ਤਾਂ ਦੇਖਿਆ ਹੀ ਨਹੀਂ ਮੈਂ ਕੁਛ ਵੀ।
ਯਾਰ ਤੁਸੀਂ ਉਹਨੂੰ ਤੁਸੀਂ ਉਹਨੂੰ ਇਹ ਕਹੀ ਜਾਂਦੇ ਪਾਰਟੀ ਸ਼ਰਟ ਪਾਈ ਹੈ, ਇਹ ਹੈ, ਉਹ ਹੈ। ਯਾਰ ਮੈਂ ਤੁਹਾਨੂੰ ਪਤਾ ਮੈਂ ਉਹ ਬੰਦੇ ਦੀ ਕਿੰਨੀ ਰਿਸਪੈਕਟ ਕਰਦਾ।
ਬਾਈ ਮੈਂ ਸਮਝਦਾ ਜਨੂਨ ਹੁੰਦਾ, ਪਿਆਰ ਹੁੰਦਾ, ਹਰੇਕ ਵਾਸਤੇ ਹੁੰਦਾ, ਪਰ ਮੈਨੂੰ ਸਮਝ, ਮੈਂ ਉਹ ਕਹਾਣੀ ਨਹੀਂ ਸਮਝਿਆ ਸੀ ਨਾ
ਬਾਈ ਜੇ ਗੱਲ ਕਰਨੀ ਹੈ ਮੇਰੇ ਨਾਲ ਤੇ ਹੁਣ ਨਾ ਇਹ ਗੱਲ ਕਹਿ ਦੀ। ਬਾਈ ਯਾਰ ਤੂੰ ਪਾਰਟੀ ਸ਼ਰਟ, ਪਾਰਟੀ ਸ਼ਰਟ ਦਾ ਮਤਲਬ ਕੀ ਯਾਰ? ਪਾਰਟੀ ਸ਼ਰਟ ਕਿਉਂ ਕਹੀ, ਕਾਹਦੇ ਵਾਸਤੇ ਕਹੀ ਬਾਈ ਯਾਰ
ਬਾਈ ਯਾਰ ਮੇਰੇ ਤੋਂ, ਮੈਂ ਕਹਿੰਦਾ ਗਲਤੀ ਹੋ ਗਈ, ਮੈਂ ਮੈਂ ਐਵੇਂ ਦੀ ਕੋਈ ਚੀਜ਼ ਦੇਖੀ ਨਹੀਂ ਅੱਜ ਤੱਕ ਹੀ ਨਹੀਂ ਦੇਖੀ।
ਤੈਨੂੰ?
ਅਸੀਂ ਪਿੰਡਾਂ 'ਚ ਰਹਿਣ ਵਾਲੇ ਆ, ਆਹ ਚੀਜ਼ ਦੇਖੀ ਨਹੀਂ ਬਾਈ। ਤੂੰ
ਬਾਈ ਤੁਸੀਂ ਕੱਪੜੇ ਵੇਖ ਕੇ ਜੱਜ ਕਰਦੇ ਹੋ ਯਾਰ, ਤੁਸੀਂ ਇਹ ਨਹੀਂ ਵੇਖਦੇ ਵੀ ਬੰਦੇ ਦਾ ਜਿਹਦਾ ਜਿਹਦੇ ਪਿੱਛੇ ਜਿਹਨੂੰ ਜਿੰਨਾ ਪਿਆਰ ਕਰਦੇ ਆ, ਰੱਬ ਵਰਗਾ ਦਰਜਾ ਯਾਰ, ਉਹਦਾ ਰੁਤਬਾ ਕੀ ਹੈ।
ਉਹ ਕਿਵੇਂ ਬਾਈ, ਮੈਨੂੰ ਸਮਝ ਨਹੀਂ ਆ ਰਿਹਾ ਕੁਛ
ਬਾਈ ਇਹ ਸ਼ਰਟ ਨੂੰ ਨਾ ਮੇਰੇ ਗੁਲਾਬ ਬਾਈ ਗੁਲਾਬ ਸਿੱਧੂ ਨੇ ਹੱਥ ਲਾਇਆ ਤੇ ਜਿਹਨੂੰ ਉਹ ਟੱਚ ਕਰਦੇ ਤੇ ਉਹ ਕਰੋੜਾਂ ਤੋਂ ਕਦੇ ਘੱਟ ਨਹੀਂ ਹੋ ਸਕਦੀ। ਤੁਸੀਂ ਪਹਿਲਾਂ ਆ ਕੇ ਕਨਫਰਮ ਤਾਂ ਕਰੋ ਵੀ ਕੀ ਗੱਲ ਕੀ ਹੈ, ਕੀ ਚੀਜ਼ ਹੈ ਯਾਰ। ਇੰਨਾ ਰਿਸਪੈਕਟੇਬਲ ਬੰਦਾ ਯਾਰ, ਅੱਜ ਪੀਕ ਤੇ ਚੱਲ ਰਿਹਾ ਬੰਦਾ ਯਾਰ, ਸਾਡਾ ਉਸ ਟਾਈਮ ਤੋਂ ਪਿਆਰ ਹੈ ਬੰਦੇ ਦਾ ਯਾਰ।
ਬਾਈ। ਮੈਂ ਮੋਟਰਸਾਈਕਲ ਤੇ ਜਾਂਦਾ ਸੀ ਤੇ ਮੈਨੂੰ ਪਿੱਛੋਂ ਅਜੀਬ ਜਿਹਾ ਅਜੀਬ ਜਿਹਾ ਲੱਗਿਆ ਨਾ, ਜਿਵੇਂ ਅਜੀਬ ਜਿਹਾ, ਤਾਂ ਕਰਕੇ ਕਹਤਾ।
ਨਹੀਂ ਤੁਸੀਂ ਜਾਣਦੇ ਨਹੀਂ ਬਾਈ ਨੂੰ।
ਤਾਂ ਆਪ ਇਸ ਬਾਈ ਦੇ ਬਹੁਤ ਵੱਡਾ ਫੈਨ ਆ, ਸਿੱਧੂ ਮੂਸੇ ਵਾਲੇ ਨਾਲ ਕਲੈਬ ਕਰਕੇ ਗਾਣੇ ਗਾਉਂਦਾ। ਮੈਂ ਇਹ ਕਹਾਣੀ ਕੀ ਚੀਜ਼ ਹੈ ਵੀ ਮੈਨੂੰ ਸਮਝ ਨਹੀਂ ਆਈ ਬਾਈ ਸੱਚੀ ਯਾਰ, ਪਹਿਲਾਂ ਤਾਂ ਸੌਰੀ ਯਾਰ।
ਬਾਈ ਜਿਹੜਾ ਭਰਾ ਗੁਲਾਬ ਸਿੱਧੂ ਹੈ ਨਾ, ਆਪਣੇ ਦਿਲ ਦੇ ਵਿੱਚ ਉਹਦਾ ਰੱਬ ਵਰਗਾ ਦਰਜਾ ਹੈ ਤੇ ਆਪਾਂ ਬਾਈ ਨੂੰ ਬਹੁਤ ਪਿਆਰ ਕਰਦੇ ਹਾਂ।
ਅੱਛਾ ਠੀਕ ਆ। ਇੱਕ ਇਹ ਇਹ ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਹੈ ਜੀ ਗੁਰਜੰਟ ਸਿੰਘ?
ਹਾਂਜੀ ਹਾਂਜੀ, ਡਾਕਟਰ ਗੁਰਜੰਟ ਸਿੰਘ ਦਾ ਮੁੰਡਾ।
ਠੀਕ ਹੈ ਜੀ। ਦੇਖੋ ਦੋਸਤੋ, ਸਾਰੀ ਬਾਡੀ ਤੇ ਟੈਟੂ ਬਣਿਆ ਹੋਇਆ ਗੁਲਾਬ ਬਾਈ ਦਾ, ਗੁਲਾਬ ਸਿੱਧੂ ਸੁਨਾਮੀ। ਬਾਈ ਇਹ ਸੁਨਾਮੀ ਦਾ ਕੀ ਮਤਲਬ, ਸੁਨਾਮੀ ਕਿਉਂ ਲਿਖਾਇਆ ਹੈ ਪਿੱਛੇ?
ਬਾਈ ਨੂੰ ਮੈਂ ਨਾ ਇੱਕ ਨਵਾਂ ਨਾਮ ਦੇ ਕੇ ਆਇਆ ਸੀ ਸੁਨਾਮੀ, ਜਿਵੇਂ ਸਿੱਧੂ ਮੂਸੇਵਾਲੇ ਨੂੰ ਝੋਟਾ ਕਹਿੰਦੇ ਸੀ, ਕਰਨ ਔਜਲੇ ਨੂੰ ਗੀਤਾਂ ਦੀ ਮਸ਼ੀਨ ਕਹਿੰਦੇ, ਤੇ ਬਾਈ ਨੂੰ ਸੁਨਾਮੀ ਕਿਉਂ?
ਠੀਕ ਆ,
ਬਾਈ ਦਾ ਹਫਤਾ ਨਹੀਂ ਪੈਂਦਾ ਗਾਣਾ ਆ ਜਾਂਦਾ। ਤੇ ਉਹਦੇ ਤੇ ਮੈਂ ਗਾਣਾ ਵੀ ਲਿਖਿਆ ਸੀਗਾ ਤੇ ਬਾਈ ਨੂੰ ਸੁਣਾਇਆ ਵੀ ਸੀਗਾ ਤੇ ਮੈਂ ਤੁਹਾਨੂੰ ਵੀ ਸੁਣਾਉਣਾ।
ਬਿਲਕੁਲ ਠੀਕ ਹੈ।
ਕਹਿੰਦਾ ਉਹ ਜਿੰਨੇ ਗਾਏ ਸਾਰੇ ਠੋਕ ਠੋਕ ਕੇ, ਉਹ ਇੱਕ ਤੋਂ ਵੱਧ ਸਾਹ ਰੋਕ ਰੋਕ ਕੇ, ਉਹ ਬਣ ਗਿਆ ਬਾਦਸ਼ਾਹ ਦੁਨੀਆ ਨੂੰ ਜਿੱਤ ਕੇ, ਉਹ ਬਣ ਗਿਆ ਬਾਦਸ਼ਾਹ ਦੁਨੀਆ ਨੂੰ ਜਿੱਤ ਕੇ, ਨਾ ਡਰਦੀ ਨੇੜੇ ਗੁਲਾਮੀ ਆਉਂਦੀ ਐ, ਜਿਹਨੂੰ ਆਖਦੇ ਸੀ ਗਾਣਾ ਤੇਰਾ ਚੱਲੂ ਕੇ ਨਾ ਚੱਲੂ, ਵੇਖ ਆਉਂਦੇ ਆਹੀ ਗੀਤਾਂ ਦੀ ਸੁਨਾਮੀ ਆਉਂਦੀ ਐ।
ਵਾਹ ਬਾਈ ਵਾਹ।
ਤੇ ਇਹ ਬਾਈ ਵਾਸਤੇ ਮੈਂ ਨਵਾਂ ਨਾਮ ਦਿੱਤਾ ਸੀ ਸੁਨਾਮੀ। ਤੇ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਆ ਜੇ ਵੀ ਜਿਹੜਾ ਬਾਈ ਨੂੰ ਨਾਮ ਸੁਨਾਮੀ ਦਿੱਤਾ ਹੈ, ਇਹਦੇ 'ਚ ਤੁਸੀਂ ਕਿੰਨਾ ਕੁ ਐਗਰੀ ਹੋ, ਕਮੈਂਟ ਕਰਕੇ ਜਰੂਰ ਦੱਸਿਆ ਜੀ।
ਤੇ ਬਾਈ ਹੁਣ ਤੁਸੀਂ ਐਡਰੈਸ ਦੱਸੋ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕੰਮ ਕਰਦੇ ਹੋ?
ਬਾਈ ਜੀ ਮੇਰਾ ਪਿੰਡ ਬੁਰਜ ਮਹਾਰ ਹੈ ਤੇ ਮੇਰਾ ਪ੍ਰੋਫੈਸ਼ਨ ਡਾਕਟਰ ਦਾ।
ਠੀਕ ਹੈ ਜੀ।
ਪਿੰਡ ਦੇ ਵਿੱਚ ਜਿਵੇਂ ਛੋਟੀਆਂ ਦੁਕਾਨਾਂ ਹੁੰਦੀਆਂ ਡਾਕਟਰ ਦੀਆਂ, ਉੱਦਾਂ ਆਪਣਾ ਡਾਕਟਰ ਦਾ ਕੰਮ ਹੈਗਾ।
ਠੀਕ ਹੈ। ਹੂੰ ਹੂੰ।
ਤੇ ਆਪਣਾ ਫੇਸਬੁੱਕ ਤੇ ਡਾਕਟਰ ਕਿੰਗ ਦੇ ਨਾਮ ਤੋਂ ਪੇਜ ਹੈਗਾ, ਇੰਸਟਾਗ੍ਰਾਮ ਤੇ ਡਾਕਟਰ ਕਿੰਗ ਦੇ ਨਾਮ ਤੋਂ ਹੈ, YouTube ਤੇ ਵੀ ਡਾਕਟਰ ਕਿੰਗ ਦੇ ਨਾਮ ਤੋਂ ਹੈ।
ਠੀਕ ਹੈ ਜੀ। ਹੂੰ ਹੂੰ।
ਤੇ ਬਸ ਇੱਕ ਬਾਈ ਦੇ ਲਈ ਇਹ ਆਪਣੇ ਵਾਸਤੇ ਪਿਆਰ ਹੈ, ਪਿਆਰ ਦੇ ਕਾਰਨ ਇਹ ਆਪਾਂ ਬਣਾਇਆ ਹੈਗਾ।
ਬਿਲਕੁਲ ਬਾਈ।
ਤੇ ਬਾਈ ਵਾਸਤੇ ਕਦੇ ਬਾਈ ਪਰਖ ਕੇ ਦੇਖੇ, ਬਾਈ ਵਾਸਤੇ ਜਾਨ ਵੀ ਹਾਜ਼ਰ ਹੈ। ਤੇ ਕੋਈ ਨਾ, ਨਵੇਂ ਨਵੇਂ ਜਿਹੜੇ ਕੋਈ ਵੀ ਕੰਮ ਆਪਾਂ ਕਰਦੇ ਹਾਂ ਉਹਨੂੰ ਹੌਲੇ ਹੌਲੇ ਹੁੰਗਾਰਾ ਮਿਲਦਾ। ਤੇ ਬਾਈ ਕਮੈਂਟਾਂ 'ਚ ਜ਼ਰੂਰ ਦੱਸਿਆ ਜੇ ਵੀ ਇਹ ਜਿਹੜਾ ਬਾਈ ਦੇ ਲਈ ਮੈਂ ਪਿਆਰ ਦਿੱਤਾ ਹੈ ਉਹ ਤੁਹਾਨੂੰ ਕਿੱਦਾਂ ਲੱਗਿਆ। ਇਹ ਜਦੋਂ ਟੈਟੂ ਬਣਾਇਆ ਨਾ, ਟੈਟੂ ਬਣਾਇਆ, ਇਹਨੂੰ ਬਣਨ ਦੇ ਵਿੱਚ ਬਾਈ ਜੀ ਤਿੰਨ ਦਿਨ ਲੱਗੇ, ਪੂਰੇ ਤਿੰਨ ਦਿਨ ਲੱਗੇ।
ਠੀਕ ਹੈ। ਠੀਕ ਹੈ।
ਮੇਰੀ ਜ਼ਿੰਦਗੀ ਦੇ ਵਿੱਚ ਪਹਿਲੇ ਸਤਾਰਾਂ ਦਿਨ ਇਹੋ ਜਿਹੇ ਸੀਗੇ ਕਿ ਜਿੱਦੇ ਮੈਂ ਨਹਾ ਕੇ ਨਹੀਂ ਦੇਖਿਆ, ਨਹਾਤੇ ਨਹੀਂ ਬਾਈ ਜੀ।
ਹੂੰ ਹੂੰ। ਅੱਛਾ, ਸਤਾਰਾਂ ਦਿਨ ਨਹਾਤੇ ਨਹੀਂ?
ਸਤਾਰਾਂ ਮਈ ਨੂੰ ਬਣਾਇਆ ਮੈਂ ਤੇ ਚਾਰ ਜੂਨ ਤੱਕ ਬਾਈ ਮੈਂ ਜਮਾ ਸਰੀਰ ਤੇ ਪਾਣੀ ਨਹੀਂ ਪੈਣ ਦਿੱਤਾ ਇੰਨੀ ਗਰਮੀ ਦੇ ਵਿੱਚ।
ਠੀਕ ਆ। ਇੰਨੀ ਗਰਮੀ 'ਚ?
ਇਹ ਬਾਈ ਲਈ ਮੇਰਾ ਪਿਆਰ ਸੀ, ਨਹੀਂ ਤਾਂ ਬਾਈ ਇੰਨੀ ਗਰਮੀ ਦੇ ਵਿੱਚ ਸਹਿਣਾ ਬਹੁਤ ਔਖਾ ਹੁੰਦਾ।
ਠੀਕ। ਹੂੰ। ਬਹੁਤ
ਤੇ ਪੰਜ ਦਿਨ ਬਾਈ ਮੈਂ ਸਿੱਧਾ ਸੌਂ ਕੇ ਨਹੀਂ ਦੇਖਿਆ, ਮੁੱਦਾ ਹੀ ਸੌਂਦਾ ਸੀਗਾ।
ਬੜੀ ਠੀਕ ਆ।
ਤੇ ਬਾਈ ਬਣਾਇਆ ਜੀ ਨੇ, ਉਹਨੇ ਵੀ ਸਿਰਾ ਲਾਤਾ।
ਹੂੰ ਹੂੰ।
ਮੁੰਡਾ ਹੈ ਜੋਕਰ ਟੈਟੂ ਵਾਲਾ ਅਬੋਹਰ ਤੋਂ, ਗੁਰੀ ਗੁਰੀ ਮੁੰਡਾ, ਤੇ ਬਾਈ ਉਹਨੇ ਵੀ ਰੀਝ ਲਾਤੀਆਂ, ਜਮਾਂ ਡਿੱਟੋ ਬਣਾਤਾ।
ਠੀਕ ਹੈ। ਠੀਕ ਹੈ।
ਤੇ ਬਾਈ ਜਦੋਂ ਗੁਲਾਬ ਨੂੰ ਦਿਖਾਇਆ ਨਾ, ਤੇ ਉਹ ਕਹਿੰਦਾ ਬਾਈ ਯਾਰ ਬਣਾਇਆ ਕਿਨੇ, ਬੜਾ ਸੋਹਣਾ ਬਣਿਆ ਕਹਿੰਦਾ।
ਹੂੰ ਹੂੰ। ਹੂੰ ਹੂੰ।
ਤੇ ਬਾਈ ਨੂੰ ਵੀ ਬਹੁਤ ਪਸੰਦ ਆਇਆ। ਬਾਈ ਦਾ ਤਹਿ ਦਿਲੋਂ ਧੰਨਵਾਦ ਹੈ ਜਿਹਨੇ ਇੰਨਾ ਪਿਆਰ ਕੀਤਾ, ਇੰਨਾ ਪਿਆਰ ਦਿੱਤਾ ਗਿਆ ਦਾ। ਤੇ ਬਾਈ ਨੇ ਜਿਹੜੀਆਂ ਗੱਲਾਂ ਕੀਤੀਆਂ ਉਹ ਆਪਾਂ ਕਦੇ ਫਿਰ ਟਾਈਮ ਕੱਢਾਂਗੇ, ਉਹਦੇ 'ਚ ਗੱਲਬਾਤ ਕਰਾਂਗੇ, ਜਾਂ ਕੋਈ ਪੋਡਕਾਸਟ ਹੋਇਆ ਤਾਂ ਉਹਦੇ 'ਚ ਆਪਾਂ ਗੱਲਾਂ ਬਾਤਾਂ ਕਰਾਂਗੇ।
ਹੂੰ ਹੂੰ। ਹੂੰ ਹੂੰ। ਤੇ ਦੋਸਤੋ ਇਹ ਬਾਈ ਦਾ ਬੇਟਾ ਤੇ ਸਲੀਮ ਆ ਬਾਈ ਦਾ ਨਾਮ ਆ। ਤੇ ਹਾਂਜੀ ਤੁਸੀਂ।
ਦੋਸਤੋ ਇਹ ਮੇਰਾ ਬੇਟਾ ਹੈ ਤੇ ਇਹਦੇ 'ਚ ਵੀ ਇੱਕ ਬਹੁਤ ਤਕੜਾ ਟੈਲੈਂਟ ਹੈ, ਸਾਈਕਲ ਸਟੰਟ ਕਰਦਾ ਤੇ ਇਹਦੀ I D ਹੈ ਸਲੀਮ ਸਟੰਟ ਸੱਤ ਸੌ ਛਿਆਸੀ। ਤੇ ਅਸੀਂ ਤਾਂ ਕੋਈ ਕਰਮਾਂ ਦੇ ਜਿਹੜੇ ਹੈਗੇ ਆ ਉਹਨਾਂ ਨਾਲ ਲੜ ਰਹੇ ਹਾਂ, ਬਹੁਤ ਚਿਰ ਦੀ ਮਿਹਨਤ ਕਰ ਰਹੇ ਹਾਂ ਸੋਸ਼ਲ ਮੀਡੀਆ ਤੇ, ਪਰ ਸਾਹਮਣੇ ਨਹੀਂ ਆਏ। ਤੇ ਅੱਜ ਦੇਖਦੇ ਹਾਂ ਤੁਸੀਂ ਇਸ ਚੀਜ਼ ਨੂੰ ਕਿੰਨਾ ਕੁ ਪਿਆਰ ਦਿੰਦੇ ਹੋ। ਜੇ ਬਾਈ ਲਈ ਗੁਲਾਬ ਸਿੱਧੂ ਨੂੰ ਤੁਸੀਂ ਵੀ ਚਾਹੁੰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਜੋ ਵੀਡੀਓ ਬਾਈ ਤੱਕ ਪਹੁੰਚ ਜੇ। ਤਾਂ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ, ਤੇ ਸੰਧੂ ਸਾਹਿਬ ਤੁਹਾਡਾ ਵੀ।
ਤੇ ਚਲੋ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।